ਸਿਰਫ ਤੇ ਸਿਰਫ ਬਸ ਅੱਗ ਨਾ ਲਾਓ, ਜੇਲ੍ਹਾਂ 'ਚ ਭੇਜ ਦਿਓ। ਕਿੰਨਿਆਂ ਨੂੰ ਜੇਲ੍ਹਾਂ 'ਚ ਭੇਜ ਦੇਣਗੇ ਇਹ? ਕੀ ਪੂਰੇ ਪੰਜਾਬ ਨੂੰ ਫੜ ਕੇ ਜੇਲ੍ਹ 'ਚ ਭੇਜ ਦੇਣਗੇ ਇਹ? ਕੀ ਸਮਰੱਥਾ ਹੈ ਇਹਨਾਂ ਦੀਆਂ ਜੇਲ੍ਹਾਂ ਦੀ ਇਹ? ਜਦੋਂ ਕਿ ਤੱਥਾਂ ਦੇ ਆਧਾਰ ਤੇ ਸਾਇੰਸ ਇਹ ਕਹਿੰਦੀ ਹੈ ਕਿ ਜਦੋਂ ਕੇਰਾਂ ਉੱਪਰ ਨੂੰ ਧੂੰਆਂ ਉੱਡ ਗਿਆ, ਉਹ ਤਾਹਾਂ ਚਲਿਆ ਜਾਂਦਾ। ਉਹ ਤਾਂ ਇਹ ਹਰਿਆਣੇ ਵਿੱਚ ਦੀ ਹੋ ਕੇ ਦਿੱਲੀ ਕਿਵੇਂ ਜਾ ਵੜਦਾ? ਸਾਡਾ ਜਿਹੜਾ ਖੇਤੀਬਾੜੀ ਮਹਿਕਮਾ ਪੰਜਾਬ ਦਾ, ਉਹ ਵੀ ਇਸ ਗੱਲ ਨੂੰ ਉਹਦੇ ਅੰਕੜੇ ਇਕੱਠੇ ਕੀਤੇ ਹੈ ਕਿ ਪੰਜਾਬ ਦੇ ਵਿੱਚ ਕਿੰਨੀ ਕਣਕ ਬਰਬਾਦ ਹੋਈ। ਇਹ ਲੋਕਾਂ ਨੇ ਬਿਲਕੁਲ ਸਮਝ ਲਿਆ ਵੀ ਜਿੱਥੇ ਵੀ ਪਰਾਲੀ ਵਿੱਚ ਦੱਬੋਗੇ, ਉਹਨੂੰ ਮੋੜਵੇਂ ਰੂਪ 'ਚ ਸੁੰਡੀ ਪਊਗੀ, ਉਹ ਕਣਕ ਦਾ ਨੁਕਸਾਨ ਹੋਊਗਾ। ਉਹਦਾ ਜ਼ਿੰਮੇਵਾਰ ਕੌਣ ਹੈ ਬਈ? ਪੰਜਾਬ ਦੇ ਵਿੱਚ ਕੋਈ ਡੀਏਪੀ ਦਾ ਕਾਰਖਾਨਾ ਹੀ ਹੈ ਨਹੀਂ। ਐਦੂੰ ਵੱਡੀ ਹੈਰਾਨਗੀ ਹੋਰ ਕੀ ਜਤਾ ਸਕਦੇ ਆ? ਸਿਰਫ ਦੋ ਕਾਰਖਾਨੇ ਯੂਰੀਏ ਦੇ, ਇੱਕ ਬਠਿੰਡਾ, ਇੱਕ ਨੰਗਲ।
GallBaat Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਜੀਵਨ ਸ਼ਰਮਾ। ਦੋਸਤੋ, ਜਿਹੜੀ ਇਸ ਮੌਕੇ ਦੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ, ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਸੂਬਾ ਪ੍ਰਧਾਨ ਸਰਦਾਰ ਬੂਟਾ ਸਿੰਘ ਬੁਰਜਗਿੱਲ ਮੌਜੂਦ ਨੇ। ਆਪਾਂ ਉਹਨਾਂ ਨਾਲ ਜਿਹੜੀ ਗੱਲਬਾਤ ਕਰਦੇ ਹਾਂ ਕਿ ਝੋਨੇ ਦਾ ਸੀਜ਼ਨ ਜਿਹੜਾ ਸਿਰ ਤੇ ਹੈਗਾ, ਸਰਕਾਰਾਂ ਵੱਲੋਂ ਜਿਹੜੇ ਪ੍ਰਬੰਧ ਨਹੀਂ ਕੀਤੇ ਜਾ ਰਹੇ, ਵਾਰੀ-ਵਾਰੀ ਮਾਨਯੋਗ ਡੀਸੀ ਸਾਹਿਬਾਨਾਂ ਵੱਲੋਂ ਜਿਹੜੇ ਨੋਟੀਫਿਕੇਸ਼ਨ ਜਾਰੀ ਕੀਤੇ ਜਾ ਰਹੇ ਨੇ ਕਿ ਜੇਕਰ ਕੋਈ ਅੱਗ ਲਾਉਂਦਾ ਕਿਸਾਨ ਫੜਿਆ ਜਾਂਦਾ ਤਾਂ ਉਹਨੂੰ ਤੁਰੰਤ ਜੇਲ੍ਹ ਵਿੱਚ ਭੇਜਿਆ ਜਾਵੇ, ਤਾਂ ਇਹਦੇ ਕੀ ਕਾਰਨ ਨੇ, ਉਹਨਾਂ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ।
ਕੀ ਕਹਿਣਾ ਚਾਹੋਗੇ, ਵਾਰੀ-ਵਾਰੀ ਜਿਹੜੇ ਨੋਟੀਫਿਕੇਸ਼ਨ ਜਾਰੀ ਹੁੰਦੇ ਨੇ ਕਿ ਜਿਹੜਾ ਕਿਸਾਨ ਝੋਨੇ ਦੀ ਪਰਾਲੀ ਨੂੰ ਅੱਗ ਲਾਉਂਦਾ ਹੈਗਾ ਉਹਨੂੰ ਫੜ ਕੇ ਜੇਲ੍ਹ 'ਚ ਧੱਕ ਦਿਓ, ਕੀ ਕਹਿਣਾ ਚਾਹੋਗੇ? ਕਿਸਾਨਾਂ ਬਿਨਾਂ ਜਿਹੜਾ ਪੰਜਾਬ ਮੰਨ ਲਓ ਵੀ ਪੂਰ ਨਹੀਂ ਹੈਗਾ।
ਦੇਖੋ, ਪਹਿਲੀ ਗੱਲ ਤਾਂ ਪਹਿਲਾਂ ਵੀ ਇਹਨਾਂ ਨੇ ਫੈਸਲਾ ਕੀਤਾ ਸੀਗਾ ਦੋ ਹਜ਼ਾਰ ਇੱਕੀ ਦੇ ਵਿੱਚ ਕਿ ਜਿਹੜਾ ਕਿਸਾਨ ਝੋਨੇ ਦੀ ਪਰਾਲੀ ਨੂੰ ਅੱਗ ਲਾਊਗਾ, ਉਹਨੂੰ ਦੋ ਕਰੋੜ ਰੁਪਈਆ ਜੁਰਮਾਨਾ ਤੇ ਪੰਜ ਸਾਲ ਦੀ ਕੈਦ। ਜਦੋਂ ਅਸੀਂ ਦਿੱਲੀ ਬੈਠੇ ਸੀ ਮੋਰਚੇ ਤੇ, ਉਦੋਂ ਨਾਲ ਅਸੀਂ ਇਹ ਪ੍ਰਮੁੱਖ ਦੇ ਵਿੱਚ ਮੰਗ ਰੱਖੀ ਸੀ ਨਾਲ ਤਿੰਨ ਕਾਲੇ ਕਾਨੂੰਨਾਂ ਦੇ।
ਠੀਕ ਹੈ ਜੀ।
ਉਦੋਂ ਇਹਨਾਂ ਨੇ ਵਾਪਸ ਲੈ ਲਿਆ ਸੀਗਾ। ਖੇਤੀ ਖੇਤਰ ਨੂੰ ਸਾਨੂੰ ਕਹਿੰਦੇ ਵੀ ਇਹਦੇ ਚੋਂ ਬਾਹਰ ਕਰ ਦਿਆਂਗੇ, ਮੰਗ ਮੰਗ ਤੁਹਾਡੀ ਇਹ ਮੰਨ ਲਈ ਅਸੀਂ, ਤੇ ਕੋਈ ਜੁਰਮਾਨਾ ਨਹੀਂ ਕੀਤਾ, ਉਦੋਂ ਬਾਅਦ ਕੁਛ ਨਹੀਂ ਕੀਤਾ।
ਠੀਕ ਹੈ ਜੀ।
ਪਰ ਹੁਣ ਫੇਰ ਕਹਿੰਦੇ ਵੀ ਸੁਪਰੀਮ ਕੋਰਟ ਦੇ ਜੱਜ ਨੇ ਕਿਹਾ ਵੀ ਫੜ ਕੇ ਕਿਸਾਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰੋ। ਪਹਿਲੀ ਗੱਲ ਤਾਂ ਅਸੀਂ ਕਹਿੰਦੇ ਹਾਂ ਕਿ ਫੈਸਲਾ ਹੀ ਨਿੰਦਣਯੋਗ ਆ, ਇਹ ਪੱਖਪਾਤੀ ਫੈਸਲਾ। ਜਦੋਂ ਕਿ ਤੱਥ ਕੀ ਕਹਿੰਦੇ ਨੇ, ਤੱਥ ਕੁਛ ਹੋਰ ਕਹਿੰਦੇ ਨੇ, ਕੋਰਟਾਂ ਕੁਛ ਹੋਰ ਕਹਿੰਦੀਆਂ ਨੇ। ਤੱਥ ਇਹ ਜੱਗ ਜ਼ਾਹਰ ਹੈ, ਸੁਪਰੀਮ ਕੋਰਟ ਵੀ ਇਹਨੂੰ ਮੰਨ ਚੁੱਕਿਆ ਕਿ ਜਿਹੜਾ ਖੇਤੀ ਖੇਤਰ ਦਾ ਪ੍ਰਦੂਸ਼ਣ ਹੈ ਉਹ ਪੂਰੇ ਸਾਲ ਦੇ ਵਿੱਚ ਅੱਠ ਪਰਸੈਂਟ ਹੈ। ਬਾਕੀ ਜਿਹੜੇ ਖੇਤਰ ਨੇ, ਜਿਵੇਂ ਮਤਲਬ ਟ੍ਰੈਫਿਕ ਹੋ ਗਈ, ਵੱਡੀਆਂ ਸਨਅਤਾਂ ਹੋ ਗਈਆਂ, ਥਰਮਲ ਹੋ ਗਏ, ਇੰਡਸਟਰੀ ਹੋ ਗਈ, ਹੋਰ ਢਾਬੇ ਹੋ ਗਏ, ਅਤੇ ਜਿਹੜਾ ਦਿੱਲੀ ਦੇ ਵਿੱਚ ਹੀ ਇੱਕ ਕਰੋੜ ਵਹੀਕਲ ਚੱਲਦਾ ਉਹ ਹੋ ਗਿਆ, ਉਹ ਬਾਨਵੇਂ ਪਰਸੈਂਟ ਹੈ।
ਇੰਡਸਟਰੀ।
ਜਦੋਂ ਕਿ ਬਾਨਵੇਂ ਪਰਸੈਂਟ ਵਾਲੇ ਨੂੰ ਕਿਸੇ ਨੂੰ ਕੁਝ ਨਹੀਂ ਕਿਹਾ ਜਾਂਦਾ, ਕਿਸਾਨ ਨੂੰ ਫੜ ਲਿਆ ਜਾਂਦਾ। ਹੁਣ ਵੀ ਇਹੀ ਕਿਹਾ, ਕਿਸੇ ਦਾ ਨਾਂ ਨਹੀਂ ਲਿਆ ਦੂਜਿਆਂ ਦਾ ਜਿਹੜੇ ਹੋਰ ਹੈ, ਕਿ ਸਾਰੇ ਪ੍ਰਦੂਸ਼ਣ ਫੈਲਾਉਣ ਵਾਲਿਆਂ ਨੂੰ ਜੇਲ੍ਹਾਂ 'ਚ ਬੰਦ ਕਰ ਦਿਓ। ਸਾਨੂੰ ਵੀ ਚੰਗਾ ਲੱਗਦਾ ਕਿ ਠੀਕ ਆ ਜੀ, ਬਾਤ ਸਾਫ ਸੁਥਰਾ ਹੋਊਗਾ ਵਾਤਾਵਰਨ, ਜਿੰਨਾ ਕੁ ਅਸੀਂ ਫੈਲਾਉਂਦੇ ਹਾਂ ਸਾਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ। ਪਰ ਇਕੱਲੇ ਕਿਸਾਨ ਨੂੰ ਕਿਉਂ? ਇਹ ਦਿੱਲੀ ਪੰਜਾਬ ਦਾ ਜਿਹੜਾ ਧੂੰਆਂ ਦਿੱਲੀ ਕਿਉਂ ਜਾਂਦਾ? ਇੱਧਰ ਲਾਹੌਰ ਹੈਗੀ, ਉਹ ਵੀ ਰਾਜਧਾਨੀ ਹੈ ਨਾ, ਕਦੇ ਨਹੀਂ ਗਿਆ ਅੱਜ ਤੱਕ, ਮੋੜ ਮੋੜ ਦਿੱਲੀ ਨੂੰ ਜਾਂਦਾ। ਜਦੋਂ ਕਿ ਤੱਥਾਂ ਦੇ ਆਧਾਰ ਤੇ ਸਾਇੰਸ ਇਹ ਕਹਿੰਦੀ ਹੈ ਕਿ ਜਦੋਂ ਕੇਰਾਂ ਉੱਪਰ ਨੂੰ ਧੂੰਆਂ ਉੱਡ ਗਿਆ, ਉਹ ਤਾਹਾਂ ਚਲਿਆ ਜਾਂਦਾ, ਉਹ ਤਾਂ ਇਹ ਹਰਿਆਣੇ ਵਿੱਚ ਦੀ ਹੋ ਕੇ ਦਿੱਲੀ ਕਿਵੇਂ ਜਾ ਵੜਦਾ? ਇਹ ਸਿਰਫ ਤੇ ਸਿਰਫ ਪੰਜਾਬ ਦੇ ਕਿਸਾਨ ਨੂੰ ਬਦਨਾਮ ਕਰਨ ਦੇ ਲਈ ਜਦੋਂ ਵੀ ਮਤਲਬ ਇਹ ਝੋਨੇ ਦਾ ਸੀਜ਼ਨ ਆਉਂਦਾ, ਕੋਈ ਨਾ ਕੋਈ ਨਵੀਂ ਥਿਉਰੀ ਕੱਢ ਲਿਆਉਂਦੇ ਨੇ। ਹੁਣ ਇਹਨਾਂ ਨੇ ਕੱਢ ਲਿਆਂਦੀ ਹੈ, ਪਰ ਅਸੀਂ ਇਹਨੂੰ ਬਹੁਤ ਨਿੰਦਣਯੋਗ ਕਹਿੰਦੇ ਹਾਂ, ਪੱਖਪਾਤੀ ਕਹਿੰਦੇ ਹਾਂ। ਜਿਹੜੇ ਕਿਸਾਨਾਂ ਦੀਆਂ ਸਮੱਸਿਆਵਾਂ ਉਹਨਾਂ ਨੂੰ ਨਜ਼ਰਅੰਦਾਜ਼ ਕੀਤਾ। ਜਿਹੜਾ ਮਤਲਬ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਹੈ, ਜਿਹਨੇ ਇਹ ਵੀ ਕਿਹਾ ਵੀ ਜਿਹੜੇ ਕਿਸਾਨ ਕੋਲੇ ਕੋਈ ਸਾਧਨ ਨਹੀਂ ਹੈ ਉਹਨੂੰ ਪੱਚੀ ਸੌ ਰੁਪਈਆ ਕਿੱਲੇ ਦਾ ਮਤਲਬ ਤੁਸੀਂ ਮੁਆਵਜ਼ਾ ਦਿਓ, ਉਹਦੀ ਤੁਸੀਂ ਮਦਦ ਕਰੋ, ਕੋਈ ਮਸ਼ੀਨਰੀ ਦਿਓ, ਕੋਈ ਮਤਲਬ ਸੈਟਿੰਗਾਂ 'ਚ ਦਿਓ। ਸੈਟਿੰਗਾਂ 'ਚ ਕੀ ਆਇਆ? ਸੁਪਰ ਸੀਡਰ ਜਾਂ ਹੈਪੀ ਸੀਡਰ। ਪਿਛਲੇ ਸਾਲ ਦੇਖੀਏ ਤੁਸੀਂ ਕਿੰਨੀ ਕਣਕ ਜਿਨ੍ਹਾਂ ਨੇ ਸੁਪਰ ਸੀਡਰ ਨਾਲ ਹੈਪੀ ਸੀਡਰ ਨਾਲ ਬੀਜੀ ਹੈ, ਐਡਾ ਐਡਾ ਸੁੰਡ ਪੈ ਗਿਆ ਕਣਕਾਂ ਦੇ ਵਿੱਚ, ਬਦਨਾ ਬਰਬਾਦ ਹੋ ਗਈ ਕਣਕ ਦੀ ਫਸਲ। ਦੁਬਾਰਾ ਬੀਜੀ ਲੋਕਾਂ ਨੇ, ਦੁਬਾਰਾ ਵੀ ਕਾਮਯਾਬ ਨਹੀਂ ਹੋਈ। ਇਹ ਵੀ ਤੱਥ ਮਤਲਬ ਨਜ਼ਰਅੰਦਾਜ਼ ਕਰਤੇ। ਸਾਡਾ ਜਿਹੜਾ ਖੇਤੀਬਾੜੀ ਮਹਿਕਮਾ ਪੰਜਾਬ ਦਾ, ਉਹ ਵੀ ਇਸ ਗੱਲ ਨੂੰ ਉਹਦੇ ਅੰਕੜੇ ਇਕੱਠੇ ਕੀਤੇ ਹੈ ਕਿ ਪੰਜਾਬ ਦੇ ਵਿੱਚ ਕਿੰਨੀ ਕਣਕ ਬਰਬਾਦ ਹੋਈ। ਇਹ ਲੋਕਾਂ ਨੇ ਬਿਲਕੁਲ ਸਮਝ ਲਿਆ ਵੀ ਜਿੱਥੇ ਵੀ ਪਰਾਲੀ ਵਿੱਚ ਦੱਬੋਗੇ ਉਹਨੂੰ ਮੋੜਵੇਂ ਰੂਪ 'ਚ ਸੁੰਡੀ ਪਊਗੀ, ਉਹ ਕਣਕ ਦਾ ਨੁਕਸਾਨ ਹੋਊਗਾ। ਉਹਦਾ ਜ਼ਿੰਮੇਵਾਰ ਕੌਣ ਹੈ ਬਈ? ਸਿਰਫ ਤੇ ਸਿਰਫ ਬਸ ਅੱਗ ਨਾ ਲਾਓ, ਜੇਲ੍ਹਾਂ 'ਚ ਭੇਜ ਦਿਓ। ਕਿੰਨਿਆਂ ਨੂੰ ਜੇਲ੍ਹਾਂ 'ਚ ਭੇਜ ਦੇਣਗੇ ਇਹ? ਕੀ ਪੂਰੇ ਪੰਜਾਬ ਨੂੰ ਫੜ ਕੇ ਜੇਲ੍ਹ 'ਚ ਭੇਜ ਦੇਣਗੇ ਇਹ? ਕੀ ਸਮਰੱਥਾ ਹੈ ਇਹਨਾਂ ਦੀਆਂ ਜੇਲ੍ਹਾਂ ਦੀ? ਇਹ ਇਹ ਠੀਕ ਨਹੀਂ ਹੈ। ਕੱਲ੍ਹ ਨੂੰ ਸੰਯੁਕਤ ਮੋਰਚੇ ਦੀ ਮੀਟਿੰਗ ਹੈ ਚੰਡੀਗੜ੍ਹ ਪੰਜਾਬ ਚੈਪਟਰ ਦੀ। ਇੱਕ ਤਰੀਕ ਨੂੰ ਸਾਡੀ ਆਪਣੀ ਜਥੇਬੰਦੀ ਦੀ ਮੀਟਿੰਗ ਹੈ। ਸੱਤ ਤਰੀਕ ਨੂੰ ਇਸੇ ਚੰਡੀਗੜ੍ਹ ਦੇ ਵਿੱਚ ਜਿਹੜਾ ਆਲ ਇੰਡੀਆ ਦਾ ਸੰਯੁਕਤ ਮੋਰਚਾ ਉਹਦੀ ਮੀਟਿੰਗ ਹੈ। ਇਹ ਅਸੀਂ ਸਾਰੇ ਮੁੱਦੇ ਨੂੰ ਰੜਕ ਕੇ ਇਹਦੇ ਤੇ ਐਲਾਨ ਕਰਾਂਗੇ, ਸਾਨੂੰ ਜੋ ਵੀ ਮਰਜ਼ੀ ਕਰਨਾ ਪਏ।
ਪ੍ਰਧਾਨ ਜੀ, ਜੇ ਮਾਨਸਾ ਦੀ ਗੱਲ ਕਰੀਏ, ਮਾਨਸਾ ਦੇ ਵਿੱਚ ਲੱਖਾਂ ਕਰੋੜਾਂ ਦਾ ਜਿਹੜਾ ਮੰਡੀ ਬੋਰਡ ਨੇ ਖਰਚਾ ਪਾਇਆ ਅਨਾਜ ਮੰਡੀਆਂ ਦੇ ਪ੍ਰਬੰਧਾਂ ਤੇ, ਪੰਦਰਾਂ ਤਰੀਕ ਨੂੰ ਜਿਹੜਾ ਸਰਕਾਰ ਦਾ ਨੋਟੀਫਿਕੇਸ਼ਨ ਜਾਰੀ ਹੁੰਦਾ ਹੈਗਾ ਕਿ ਸਾਰੇ ਪ੍ਰਬੰਧ ਜਿਹੜੇ ਮੁਕੰਮਲ ਕੀਤੇ ਗਏ ਨੇ, ਪਰ ਬੀਕੇਯੂ ਡਕੌਂਦਾ ਦੀਆਂ ਜਿਹੜੀਆਂ ਪਿੰਡ ਇਕਾਈਆਂ ਤੇ ਹੋਰ ਵੀ ਜਿਹੜੀਆਂ ਸੰਸਥਾ ਨੂੰ ਲੈ ਕੇ ਅਸੀਂ ਹਰੇਕ ਮੰਡੀ ਦੇ ਵਿੱਚ ਗਿਆ ਜਿੱਥੇ ਕੋਈ ਮਤਲਬ ਕਿ ਕੰਮ ਕਾਰਜ ਨਜ਼ਰ ਨਹੀਂ ਆਇਆ। ਕੀ ਕਹਿਣਾ ਚਾਹੋਗੇ ਕਰਪਟ ਲੀਡਰਾਂ ਤੇ ਕੀ ਕਾਰਵਾਈ ਹੋਣੀ ਚਾਹੀਦੀ?
ਦੇਖੋ, ਇਹ ਇਕੱਲਾ ਮਾਨਸਾ ਜ਼ਿਲ੍ਹੇ ਦਾ ਸਵਾਲ ਨਹੀਂ, ਪੂਰੇ ਪੰਜਾਬ ਦਾ ਸਵਾਲ ਹੁੰਦਾ। ਕਹਿ ਦਿੰਦੇ ਕਿ ਅਸੀਂ ਪ੍ਰਬੰਧ ਮੁਕੰਮਲ ਕਰ ਲਏ। ਪ੍ਰਬੰਧ ਕਹਿੰਦੇ ਕਾਸ ਨੂੰ ਹੈ? ਇਹਨਾਂ ਨੂੰ ਪਤਾ ਹੀ ਨਹੀਂ ਹੈ ਇਹਨਾਂ ਗੱਲਾਂ ਦਾ। ਅਸਲ ਦੇ ਵਿੱਚ ਲੋਕਾਂ ਨੂੰ ਬੁੱਧੂ ਬਣਾਉਂਦੇ। ਸਭ ਤੋਂ ਪਹਿਲਾਂ ਪ੍ਰਬੰਧ ਹੈਗਾ ਸੀ ਸੀ ਐਲ ਜਿਹੜੀ ਲਿਮਟ ਹੈ।
ਕਿ ਕਿੰਨਾ ਝੋਨਾ ਖਰੀਦਣਾ, ਉਹਨੇ ਤੁਹਾਨੂੰ ਜਾਰੀ ਕਰਤੀ ਸੈਂਟਰ ਨੇ, ਉਹ ਤੁਹਾਡੇ ਖਾਤੇ ਦੇ ਵਿੱਚ ਆ ਗਈ ਪੰਜਾਬ ਸਰਕਾਰ ਦੇ। ਪਹਿਲਾਂ ਤਾਂ ਇਹ ਆ ਪ੍ਰਬੰਧਾਂ ਦੇ ਵਿੱਚ ਆਉਂਦਾ। ਦੂਜਾ ਆਉਂਦਾ ਕਿੰਨੀਆਂ ਏਜੰਸੀਆਂ ਤੁਸੀਂ ਮੰਡੀਆਂ ਦੇ ਵਿੱਚ ਉਤਾਰਤੀਆਂ, ਕਿੰਨਾ ਉਹਨੂੰ ਅਲਾਟ ਅਲਾਟ ਕੀਤੇ ਨੇ, ਕਿੱਲੇ ਸ਼ੈਲਰ ਅਲਾਟ ਕੀਤੇ ਨੇ, ਕਿੰਨੀਆਂ ਮੰਡੀਆਂ ਅਲਾਟ ਕੀਤੀਆਂ, ਉਹ ਪ੍ਰਬੰਧ ਮੁਕੰਮਲ ਹੋ ਗਿਆ। ਉਦੋਂ ਅੱਗੇ ਤੁਸੀਂ ਦੇਖੋਗੇ ਦਸ ਦਿਨ ਝੋਨਾ ਤੁਲੂਗਾ ਪਰ ਜੀ ਬਾਰਦਾਨਾ ਖਤਮ ਹੋ ਗਿਆ। ਪੂਰਾ ਜਿੰਨਾ ਸੀਜ਼ਨ ਦੇ ਵਿੱਚ ਝੋਨਾ ਆਉਣਾ ਉਹਦਾ ਬਾਰਦਾਨੇ ਦਾ ਪ੍ਰਬੰਧ ਕਰ ਲਿਆ ਇਹਨਾਂ ਨੇ। ਇਸ ਕਰਕੇ ਉਹ ਮੰਡੀਆਂ ਦੇ ਵਿੱਚ ਮਾੜੀ ਮੋਟੀ ਸਾਫ਼ ਸਫਾਈ ਕਰਕੇ ਚਾਰ ਕੁ ਤੰਬੂ ਜਿਹਾ ਲਾ ਦਿੰਦੇ ਆ ਇੱਧਰ, ਇੱਥੇ ਜੀ ਬਾਥਰੂਮ ਜਾ ਵੜਨਗੇ ਕਿਸਾਨ, ਇੱਥੋਂ ਆ ਪਾਣੀ ਪੀ ਲੈਣਗੇ। ਇਹ ਪ੍ਰਬੰਧ ਹੈ। ਇਹ ਪ੍ਰਬੰਧ ਤਾਂ ਅਸੀਂ ਆਪ ਹੀ ਕਰ ਲੈਂਦੇ ਹਾਂ। ਪ੍ਰਬੰਧ ਤਾਂ ਵੱਡੇ ਆ, ਗਰੰਟੀ ਇਹ ਕਰਨ ਕਿ ਬਾਰਦਾਨਾ ਦਾ ਕੋਈ ਤੋੜਾ ਨਹੀਂ ਹੋਊਗਾ। ਜਿਹੜਾ ਮਤਲਬ ਉਹਦੀ ਮਤਲਬ ਹੈਗਾ ਮਤਲਬ ਪੈਸੇ ਜ਼ਿਮੀਂਦਾਰ ਦੇ ਖਾਤੇ 'ਚ ਨਾਲ ਦੀ ਨਾਲ ਆਉਣਗੇ, ਕੋਈ ਰੁਕਾਵਟ ਨਹੀਂ ਪਊਗੀ, ਕੋਈ ਬੋਲੀ ਦੀ ਰੁਕਾਵਟ ਨਹੀਂ ਹੋਊਗੀ। ਇਹ ਇੱਧਰ ਨੂੰ ਪ੍ਰਬੰਧਾਂ ਨੂੰ ਪੈਣਾ ਚਾਹੀਦਾ। ਇਹ ਬਿਲਕੁਲ ਇਹਨਾਂ ਦੀ ਫੂਕ ਨਿਕਲ ਜਾਣੀ ਹੈ ਜਦੋਂ ਇੱਕ ਹਫ਼ਤਾ ਮੰਡੀਆਂ 'ਚ ਝੋਨਾ ਆ ਗਿਆ, ਸਾਰੇ ਪ੍ਰਬੰਧ ਇਹਨਾਂ ਦੇ ਨਾਕਾਮ ਹੋ ਜਾਣੇ ਆ।
ਪ੍ਰਧਾਨ ਜੀ, ਕਣਕ ਦੀ ਬਿਜਾਈ ਵੀ ਨਾਲ ਦੀ ਨਾਲ ਨਵੰਬਰ ਦਸੰਬਰ ਦੇ ਵਿੱਚ ਸਟਾਰਟ ਹੋ ਜਾਣੀ ਹੈਗੀ। ਡੀਏਪੀ ਨੂੰ ਲੈ ਕੇ ਕਿਸੇ ਜਿਹੜਾ ਲੀਡਰ ਹੈ ਮਾਨਸਾ ਦਾ ਕੋਈ ਬਿਆਨ ਨਹੀਂ ਆ ਰਿਹਾ ਕਿ ਕਿਸਾਨਾਂ ਨੂੰ ਜਿਹੜੀ ਡੀਏਪੀ ਪਹੁੰਚਾ ਦਿੱਤੀ ਜਾਵੇ ਜਾਂ ਨਹੀਂ, ਉਹ ਤੇ ਕੀ ਕਹੋਗੇ?
ਮੈਂ ਇਹਦੇ 'ਤੇ ਕਹੂੰਗਾ ਕਿ ਮੈਂ ਤਾਂ ਇਸ ਗੱਲੋਂ ਹੈਰਾਨ ਹਾਂ ਕਿ ਪੂਰੀ ਦੁਨੀਆ ਦੇ ਵਿੱਚ ਜਿਹੜਾ ਪੰਜਾਬ ਹੈ ਇਹ ਖੇਤੀ ਪ੍ਰਧਾਨ ਸੂਬਾ ਅਤੇ ਵੱਧ ਤੋਂ ਵੱਧ ਇਹਨੇ ਯੋਗਦਾਨ ਪਾਇਆ ਮਤਲਬ ਕੇਂਦਰੀ ਅਨਾਜ ਭੰਡਾਰ ਦੇ ਵਿੱਚ ਚੌਲਾਂ ਦਾ ਅਤੇ ਨਾਲ ਕਣਕ ਦਾ। ਪੰਜਾਬ ਦੇ ਵਿੱਚ ਕੋਈ ਡੀ ਏ ਪੀ ਦਾ ਕਾਰਖਾਨਾ ਹੀ ਹੈ ਨਹੀਂ। ਐਦੂ ਵੱਡੀ ਹੈਰਾਨਗੀ ਹੋਰ ਕੀ ਜਤਾ ਸਕਦੇ ਹਾਂ। ਸਿਰਫ ਦੋ ਕਾਰਖਾਨੇ ਯੂਰੀਏ ਦੇ, ਇੱਕ ਬਠਿੰਡਾ, ਇੱਕ ਨੰਗਲ। ਡੀ ਏ ਪੀ ਦਾ ਕਾਰਖਾਨਾ ਹੀ ਹੈ ਨਹੀਂ। ਸਭ ਤੋਂ ਪਹਿਲਾਂ ਕਾਰਖਾਨੇ ਜੇ ਲਾਉਣੇ ਆ ਤਾਂ ਡੀ ਏ ਪੀ ਦਾ ਇੱਥੇ ਹੋਣਾ ਚਾਹੀਦਾ। ਪੰਜਾਬ ਕਿਉਂ ਤੋੜਾ ਕੱਟੇ ਡੀ ਏ ਪੀ ਵਾਸਤੇ? ਇਹ ਹਰ ਵਾਰੀ ਹੁੰਦਾ ਮਤਲਬ ਕਿ ਜਦੋਂ ਬਜਾਂਦ ਕਰਨੀ ਆ, ਹੁਣ ਆਲੂਆਂ ਦੀ ਬਜਾਂਦ ਜ਼ੋਰਾਂ 'ਤੇ, ਸਭ ਤੋਂ ਪਹਿਲਾਂ ਆਲੂਆਂ ਵਾਸਤੇ ਵੱਖਰੇ ਰੈਂਕ ਇਹਨਾਂ ਨੂੰ ਲਾਉਣੇ ਚਾਹੀਦੇ ਸੀ, ਉਦੋਂ ਬਾਅਦ ਨਾਲ ਦੀ ਨਾਲ ਕਣਕ ਦਾ ਰੈਂਕ ਲਾਉਣਾ ਚਾਹੀਦਾ ਸੀ। ਇਸ ਕਰਕੇ ਜਦੋਂ ਆਲੂਆਂ ਵਾਲਾ ਰੈਂਕ ਲੱਗਦਾ, ਕਣਕ ਵਾਲਾ ਲੱਗਦਾ, ਉਹ ਅਗਲੇ ਆਲੂਆਂ 'ਚ ਬੀਜ ਲੈਂਦੇ ਨੇ, ਉਦੋਂ ਬਾਅਦ ਫੇਰ ਪ੍ਰੋਬਲਮ ਖੜ੍ਹੀ ਰਹਿੰਦੀ ਹੈ। ਇਹੀ ਪ੍ਰਬੰਧ ਨੇ ਅਸਲ ਦੇ ਵਿੱਚ। ਜਿਵੇਂ ਆਪਾਂ ਮੰਡੀਕਰਨ ਦੀ ਗੱਲ ਕੀਤੀ ਹੈ ਨਾ, ਇਹਦਾ ਵੀ ਇਹੀ ਹੈ ਕਿ ਛੇ ਮਹੀਨੇ ਪਹਿਲਾਂ ਕਿਉਂ ਨਹੀਂ ਪ੍ਰਬੰਧ ਹੋ ਰਿਹਾ? ਨਹੀਂ, ਕੋਈ ਪ੍ਰਬੰਧ ਨਹੀਂ ਕਰਦੇ, ਖੱਜਲ ਖੁਆਰੀ ਆ। ਹੁਣ ਅਸੀਂ ਪਿਛਲੀ ਮੀਟਿੰਗ 'ਚ ਸੱਦਾ ਦਿੱਤਾ ਸੀ ਕਿ ਡੀ ਏ ਪੀ ਦੇ ਨਾਲ ਬਹੁਤ ਸਾਰੀਆਂ ਵਸਤਾਂ ਜਿਹੜੀਆਂ ਲੈਣ ਦੇ ਯੋਗ ਹੀ ਨਹੀਂ ਹੈ, ਇਹੋ ਜਿਹੀਆਂ ਵਸਤਾਂ ਵੀ ਹੈਗੀਆਂ ਜਿਹੜੀ ਹਜ਼ਾਰ ਰੁਪਈਏ ਦੇ ਅਤੇ ਪੱਚੀ ਪੱਚੀ ਸੌ ਨੂੰ ਦਿੱਤੀਆਂ। ਅਸੀਂ ਉਹਦੇ ਫੈਸਲਾ ਕੀਤਾ ਕਿ ਚੀਫਾਂ ਦੇ ਘਿਰਾਓ ਕਰੋ, ਮੰਡੀਆਂ 'ਚ ਜਾਓ, ਉੱਥੇ ਛਾਪੇ ਮਰਵਾਓ, ਫੇਰ ਜਾ ਕੇ ਉਹਦਾ ਕੁਛ ਨਾ ਕੁਛ ਹੱਲ ਨਿਕਲਿਆ। ਉਹ ਵੀ ਅਜੇ ਉੱਥੇ ਜ਼ਿਲ੍ਹਿਆਂ 'ਚ ਜਿੱਥੇ ਅਸੀਂ ਸਰਗਰਮੀ ਕੀਤੀ ਹੈ। ਕੋਈ ਨਹੀਂ, ਸਰਕਾਰਾਂ ਆਰਾਮ ਨਾਲ ਸੁੱਤੀਆਂ ਪਈਆਂ, ਕੋਈ ਅੱਗ ਵੇਚੀ ਜਾਓ, ਕੋਈ ਸੁਆਹ ਵੇਚੀ ਜਾਓ, ਕੋਈ ਨਕਲੀ ਬੀਜ ਵੇਚੀ ਜਾਓ, ਕੋਈ ਨਕਲੀ ਖਾਦ ਵੇਚੀ ਜਾਓ, ਕੋਈ ਪ੍ਰਬੰਧ ਨਹੀਂ ਹੈ ਇਹਨਾਂ ਦਾ।
ਪ੍ਰਧਾਨ ਜੀ, ਹੜ੍ਹਾਂ ਦੀ ਸਥਿਤੀ ਆਈ ਹੈ, ਮੰਨ ਲਓ ਅੱਧ ਤੋਂ ਜ਼ਿਆਦਾ ਜਿਹੜਾ ਪੰਜਾਬ ਹੈ ਉਹ ਸੰਕਟ ਦੇ ਵਿੱਚ ਜੂਝਿਆ ਹੈਗਾ। ਵੱਖ-ਵੱਖ ਜਥੇਬੰਦੀਆਂ ਤੇ ਜਿਹੜੀਆਂ ਹੋਰ ਸੰਸਥਾ ਸੀ ਉਹਨਾਂ ਨੇ ਵਾਧੂ ਮਦਦ ਪੰਜਾਬ ਦੀ ਕੀਤੀ ਹੈ। ਪੰਜਾਬ ਸਰਕਾਰ ਨੇ ਇੱਕ ਕਿਊ ਆਰ ਕੋਡ ਕੀਤਾ ਵੀ ਸਾਨੂੰ ਇਹ 'ਚ ਪੈਸੇ ਪਾਓ, ਅਸੀਂ ਉਹਨਾਂ ਦੀ ਮਦਦ ਕਰਨੀ ਹੈ, ਕੀ ਕਹੋਗੇ?
ਦੇਖੋ, ਪੰਜਾਬ ਸਰਕਾਰ ਮੰਗਤਾ ਬਣੀ ਹੋਈ ਹੈ।
ਪਹਿਲਾਂ ਆਪ ਦਾ ਐਲਾਨ ਕਰੇ ਕਿ ਅਸੀਂ ਲੋਕਾਂ ਲਈ ਆਹ ਕਰਤਾ ਤੇ ਹੁਣ ਸਾਨੂੰ ਦੂਸਰੇ ਲੋਕ ਆ ਜਿਹੜੇ ਉਹ ਵੀ ਦੇਣ। ਕਿੰਨਾ ਕੁ ਕਰ ਲੈਣਗੇ? ਮੈਂ ਗਾਰੰਟੀ ਕਰਦਾ ਪੰਜਾਹ ਕਰੋੜ ਤੋਂ ਵੱਧ ਨਹੀਂ ਹੁੰਦਾ ਇਹ। ਇਹ ਸਰਕਾਰ ਵੀ ਹੱਥ ਘੁੱਟੀ ਬੈਠੀ ਹੈ। ਵੀਹ ਹਜ਼ਾਰ ਦਾ ਐਲਾਨ ਕੀਤਾ ਕਿ ਅਸੀਂ ਦੇਵਾਂਗੇ ਫਸਲ ਦਾ, ਮੈਂ ਗਾਰੰਟੀ ਕਰਦਾ ਜੀ ਅੱਠ ਹਜ਼ਾਰ ਤੋਂ ਵੱਧ ਦੇ ਦੇਣੇ ਕਿਸੇ ਨੂੰ। ਅਜੇ ਗਿਰਦਾਵਰੀਆਂ ਕਰਾਉਣਗੀਆਂ ਨਾ, ਉਦੋਂ ਦੇਖਣਾ ਇਹਨਾਂ ਨੇ ਕਿਵੇਂ ਮਤਲਬ ਉਹਨੂੰ ਖੋਰਾ ਲਾਉਣਾ। ਇਹ ਤਾਂ ਜੀ ਪਝੱਤਰ ਪਰਸੈਂਟ ਹੈ, ਇਹ ਤਾਂ ਜੀ ਪੱਚੀ ਪਰਸੈਂਟ ਹੈ, ਆਹ ਸੌ ਪਰਸੈਂਟ ਹੈ। ਉੱਥੇ ਜਾ ਕੇ ਜਿਵੇਂ ਪਹਿਲਾਂ ਚੈੱਕ ਆਉਂਦੇ ਹੁੰਦੇ ਸੀ ਨਾ, ਦੇਖਿਆ ਤੁਸੀਂ ਨਰਮੇ ਵੇਲੇ ਪੰਜ ਸੌ ਦਾ ਚੈੱਕ ਆ ਗਿਆ ਅਤੇ ਹਜ਼ਾਰ ਦਾ ਚੈੱਕ ਆ ਗਿਆ, ਪੰਦਰਾਂ ਸੌ ਦਾ ਚੈੱਕ ਆ ਗਿਆ। ਉਹਨਾਂ ਦੀ ਹੁਣ ਝੜੀ ਲੱਗਦੀ ਦਿਖਾਊਂ ਮੈਂ ਤਾਂ, ਆਉਣ ਦੇ ਕੇ ਇਹਨਾਂ ਨੂੰ ਸ਼ੁਰੂ ਕਰਨ ਦੇ।
ਪੰਜਾਬ ਸਰਕਾਰ ਨੂੰ ਹੁਣ ਤੱਕ ਕਿੰਨੇ ਨੰਬਰ ਦਿੰਦੇ ਹੋ ਜੀ?
ਪੰਜਾਬ ਸਰਕਾਰ ਜ਼ੀਰੋ, ਬਿਲਕੁਲ ਇਹ ਹੜ੍ਹਾਂ ਵਾਲੇ ਮਾਮਲੇ 'ਤੇ ਜ਼ੀਰੋ ਪਰਸੈਂਟ, ਕੁਛ ਨਹੀਂ ਮਿਲਦਾ।
ਬਰਸੀ ਮਨਾਈ ਜਾ ਰਹੀ ਹੈ ਪ੍ਰਿਥੀਪਾਲ ਦੀ, ਉਹਦੇ ਵਾਸਤੇ ਕੀ ਕੀ ਤਿਆਰੀਆਂ ਕੀਤੀਆਂ ਜਾ ਰਹੀਆਂ?
ਦੇਖੋ, ਅੱਜ ਅਸੀਂ ਵੱਡੀ ਮੀਟਿੰਗ ਬੁਲਾਈ ਹੈ ਮਾਨਸਾ ਜ਼ਿਲ੍ਹੇ ਦੀ, ਕਿਉਂਕਿ ਇੱਥੇ ਮਾਨਸਾ ਜ਼ਿਲ੍ਹੇ ਦੇ ਵਿੱਚ ਹੈ ਮਤਲਬ ਜਿਹੜਾ ਚੱਕ ਅਲੀ ਸ਼ੇਰ ਆ, ਅਤੇ ਵੱਡੀਆਂ ਤਿਆਰੀਆਂ ਹੋ ਰਹੀਆਂ, ਪੰਜਾਬ 'ਚ ਵੀ ਹੋ ਰਹੀਆਂ ਅਤੇ ਮਾਨਸਾ ਜ਼ਿਲ੍ਹੇ 'ਚ ਵੀ ਹੋ ਰਹੀਆਂ। ਅੱਜ ਫੇਰ ਅਸੀਂ ਮੀਟਿੰਗ ਕਰਾ ਕੇ ਉਹਦੀ ਤਿਆਰੀ ਲਈ ਵੱਡਾ ਇਕੱਠ ਹੋਊਗਾ, ਉਹ ਇਕੱਠ ਦੇ ਵਿੱਚ ਅਸੀਂ ਅਗਲੇ ਐਲਾਨ ਵੀ ਕਰਾਂਗੇ।
ਕਰ ਲਓ ਜੀ। ਇਹ ਸੀ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਸੂਬਾ ਪ੍ਰਧਾਨ ਸਰ ਸਰਦਾਰ ਬੂਟਾ ਸਿੰਘ ਬੁਰਜਗਿੱਲ, ਜਿਨ੍ਹਾਂ ਨੇ ਪੂਰੀ ਸਥਿਤੀ ਤੇ ਜਿਹੜੀ ਚਾਨਣਾ ਪਾਈ ਹੈ। GallBaat Tv ਦੀ ਵਿਸ਼ੇਸ਼ ਰਿਪੋਰਟ, ਮਾਨਸਾ।